ਤੁਸੀਂ ਆਪਣਾ ਸਮਾਨ ਕੱਢੋ, ਉਹਦੀ ਜਗ੍ਹਾ ਅਸੀਂ ਕਬਜ਼ਾ ਕਰਨਾ।
ਸਾਡਾ ਸਮਾਨ ਕਿਉਂ ਕੱਢਿਆ? ਅਸੀਂ ਇੱਥੇ ਹੀ ਬੈਠੇ, ਸਾਨੂੰ ਮਾਰ ਦਿਓ, ਸਾਡਾ ਪੈਸਾ ਦਿਓ।
ਅਸੀਂ ਕਬਜ਼ਾ ਕਰਨਾ।
ਤੁਸੀਂ ਗੁਰੂ ਤੋਂ ਸਿੱਖ ਸਾਡੇ ਪੈਸੇ ਦਿਓ, ਤੁਸੀਂ ਆਪਣਾ ਕਬਜ਼ਾ ਕਰ ਲਓ।
ਅਸੀਂ ਕਬਜ਼ਾ ਕਰਨਾ ਸਾਡੇ। ਕੋਈ ਨਹੀਂ, ਲਾ ਦਿੰਨੇ, ਲਾ ਦਿੰਨੇ, ਲਾ ਦਿੰਨੇ ਸੌਦਾ ਜੇ ਜਿਆਦੀ ਗੱਲ ਆ ਤੇ।
ਇਹਨਾਂ ਨੂੰ ਮਾਰੀ ਕੀ ਗੱਲ ਹੈ?
ਕੋਈ ਨਹੀਂ, ਲਾ ਦਿੰਨੇ, ਲਾ ਦਿੰਨੇ, ਲਾ ਦਿੰਨੇ ਸੌਦਾ ਜੇ ਜਿਆਦੀ ਗੱਲ ਆ ਤੇ। ਓਏ, ਗਾਲ ਨਹੀਂ ਕਰਨੀ ਸਾਨੂੰ ਆਪਣੀ ਕਾਰਵਾਈ ਕਰਨੀ।
ਨਹੀਂ ਪਾਉ ਨਹੀਂ, ਇਸਨੇ ਗੱਲ ਮਾਰਾ ਦੰਦ ਲੱਭ ਗਿਆ। ਮਾਰੇ ਨਾਲ ਕੀ ਗੱਲ ਹੈ? ਉਹਦੇ ਗੋਲੀ, ਵਾਲੇ ਗੋਲੀ ਚੱਕੀ, ਇਹ ਨਿਹੰਗ ਹੈ।
ਮੇਰਾ ਨਾਮ ਰੋਸ਼ਨ ਹੈ ਜੀ। ਅਸੀਂ ਰਾਹੋਂ ਤੋਂ ਰਹਿੰਦੇ ਹਾਂ ਜੀ। ਕੱਲ ਅਵਤਾਰ ਮਹੇਸ਼ ਨੇ ਇੱਥੇ ਸਾਡੇ ਨਾਲ ਨਜਾਇਜ਼ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਹਮਲਾਵਰ ਨਾਲ ਲੈ ਕੇ ਨਿਹੰਗ ਸਿੰਘ ਆਏ ਸੀਗੇ ਜੀ। ਸਾਡੀ ਜ਼ਮੀਨ ਤੇ ਨਜਾਇਜ਼ ਧੱਕਾ ਕਰਨ ਲੱਗਿਆ ਸੀਗਾ ਜੀ। ਕਬਜ਼ਾ ਕਰਨ ਲੱਗਿਆ, ਕਹਿੰਦਾ ਜੀ ਤੁਸੀਂ ਆਪਣਾ ਸਮਾਨ ਚੱਕੋ। ਸਾਡਾ ਸਮਾਨ ਚੱਕ ਕੇ ਬਾਹਰ ਸੇ ਲਾਪਿਆ ਸਿੱਟਣ ਜੀ। ਨਿਹੰਗਾਂ ਕੋਲ ਬਰਛੇ, ਕਿਰਪਾਨਾਂ, ਖੰਡੇ, ਸਭ ਹੋਰ ਮਾਰੂ ਹਥਿਆਰ ਵੀ ਸੀਗੇ ਜੀ, ਰਿਵੋਲਵਰ, ਗੰਨਾਂ। ਜਦ ਅਸੀਂ ਇਹਨਾਂ ਨੂੰ ਵੀ ਆਪਣੇ ਨਿਆਣੇ ਸਾਡੇ ਨੂੰ ਲਾਪੇ ਬਾਹਰ ਖਿੱਚ ਕੇ, ਕੁੜੀਆਂ ਤੈਨੂੰ ਖਿੱਚ ਕੇ ਬਾਹਰ ਲਾਪੇ ਕੱਢਣ ਜੀ, ਉਹਨਾਂ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਤੇ ਸਾਡੇ ਤੇ ਹਮਲਾ ਕਰਨ ਲੱਗ ਪਏ ਜੀ, ਨਾਲ ਖਿੱਚ ਧੂ ਲਾਪੇ ਕਰਨ ਜੀ। ਫਿਰ ਹੋਰ ਬੰਦੇ ਆਏ ਗੱਡੀਆਂ 'ਚ, ਉਹਨਾਂ ਕੋਲ ਅਸਲਾ, ਨਜਾਇਜ਼ ਅਸਲਾ ਵੀ ਸੀਗਾ ਜੀ। ਉਹਨਾਂ ਨੇ ਪਿਸਟਲ ਤਾਣ ਲਿਆ ਮੇਰੇ ਵੱਲ ਨੂੰ ਜੀ। ਮੈਂ ਆਪਣੀ ਭੱਜ ਕੇ ਜਾਨ ਬਚਾਈ। ਮੁੜ ਕੇ ਜੀ ਉਹ ਮੁਲਾਜ਼ਮ ਪੁਲਿਸ ਨੂੰ ਅਸੀਂ 100 ਨੰਬਰ ਤੇ ਫੋਨ ਕੀਤਾ ਜੀ। ਫਿਰ SHO ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਉਹਨਾਂ ਨੇ ਮੌਕੇ ਤੇ ਆ ਕੇ ਸਾਡੀ ਜਾਨ ਬਚਾਈ ਹੈ ਜੀ।
ਕਬਜ਼ਾ ਕਰਨ ਦਾ ਕਾਰਨ ਕੀ ਹੈ? ਕਬਜ਼ਾ ਕਿਉਂ ਕਰਾਉਣਾ ਆਇਆ ਸੀ?
ਕਬਜ਼ਾ ਜੀ ਹੁਣ ਉਹਨਾਂ ਨੂੰ ਪਤਾ ਹੀ, ਉਹ ਉਹਨਾਂ ਦਾ ਆਪਸੀ ਰੌਲਾ। ਅਸੀਂ ਤਾਂ 6 ਸਾਲ ਤੋਂ ਅਸੀਂ ਮੁੱਲ ਲਈ ਉਹ ਜਗ੍ਹਾ ਜੀ। ਅਸੀਂ 6 ਸਾਲ ਤੋਂ ਇੱਥੇ ਰਹਿ ਰਹੇ ਹਾਂ ਜੀ।
ਮੁੱਲ ਤੁਸੀਂ?
ਹਾਂਜੀ, ਮੁੱਲ ਲਈ ਉਹ ਅਸੀਂ ਜਗ੍ਹਾ।
ਕਿੰਨੀ ਪ੍ਰਾਪਰਟੀ ਹੈ ਜੀ?
ਸਾਡੇ ਕੋਲ ਜੀ 6 ਕਨਾਲਾਂ ਜੀ।
6 ਕਨਾਲਾ।
ਹਾਂਜੀ।
ਕਿੰਨੇ ਕੇ ਲਿਆ ਸੀ ਤੁਸੀਂ?
ਅਸੀਂ ਲਈ ਸੀਗੀ ਇਹ 2 ਲੱਖ ਨੂੰ ਕਨਾਲ ਜੀ।
6 ਸਾਲ ਪਹਿਲੇ?
6, 5-6 ਸਾਲ ਹੋ ਗਏ ਜੀ।
ਫਿਰ ਅਵਤਾਰ ਮਹੇਸ਼ ਦਾ ਕੀ ਰੋਲ ਹੈਗਾ ਸੀ?
ਅਵਤਾਰ ਮਹੇਸ਼ ਦਾ ਸਾਡੇ ਨਾਲ ਤਾਂ ਜੀ ਕੋਈ ਰੌਲਾ ਨਹੀਂ ਹੈਗਾ। ਨਾ ਸਾਡੇ ਨਾਲ, ਨਾ ਸਾਨੂੰ ਉਹਨਾਂ ਨੇ ਕੋਈ ਪੈਸਾ ਦਿੱਤਾ, ਨਾ ਸਾਡੇ ਕੋਲ ਕੋਈ ਜਗ੍ਹਾ ਖਰੀਦ ਹੋਈ ਹੈ ਉਹਨਾਂ ਦੇ। ਸਾਡਾ ਉਹਨਾਂ ਨਾਲ ਕੋਈ ਰੋਲ ਨਹੀਂ ਹੈਗਾ ਜੀ।
ਇਹ ਤੁਸੀਂ ਬਣਾ ਰਹੇ ਹੋ ਮਕਾਨ?
ਹਾਂਜੀ, ਅਸੀਂ ਬਣਾ ਰਹੇ ਜੀ ਮਕਾਨ।
ਫਿਰ ਕੱਲ ਕੀ ਕੀਤਾ ਉਹਨਾਂ ਨੇ?
ਹੋਰ ਬਈ ਇੱਥੇ ਮੁੜ ਕੇ ਮੌਕੇ ਤੇ ਮੁਲਾਜ਼ਮ ਆ ਗਏ ਜੀ। ਪਹਿਲਾਂ ਉਹਨਾਂ ਨੇ ਆ ਕੇ ਹਮਲਾ ਕੀਤਾ ਜੀ। ਅਵਤਾਰ ਮਹੇਸ਼ ਨੇ ਲਲਕਾਰਾ ਮਾਰਿਆ ਜੀ, ਤੁਹਾਨੂੰ ਮਜ਼ਾ ਚਖਾ ਦਿਆਂਗੇ ਇੱਥੇ ਕਬਜ਼ਾ ਕਰਨ ਦਾ ਜੀ। ਮੁੜ ਕੇ ਉਹ ਹਥਿਆਰ ਲੈ ਕੇ ਫਾਇਰ ਕਰਨ ਲੱਗ ਪਏ ਇੱਥੇ ਆ ਕੇ ਜੀ। ਗਾਲਾਂ ਬਹੁਤ ਗੰਦੀਆਂ ਗੰਦੀਆਂ ਬਕੇ ਇੱਥੇ ਆ ਕੇ ਉਹ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਤਾਂ ਆਈ ਮੌਕੇ ਤੇ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਆ ਕੇ ਸਾਡੀ ਜਾਨ ਬਚਾਈ ਜੀ। ਫਿਰ ਪੁਲਿਸ ਨੇ ਆ ਕੇ ਕੁਛ ਭੱਜ ਦੌੜ ਗਏ ਮੌਕੇ ਤੇ, ਕੋਈ ਫੜ ਲਏ, ਗ੍ਰਿਫਤਾਰ ਕਰ ਲਏ। ਉਹਨਾਂ ਨੇ ਕਾਰਵਾਈ ਕੀਤੀ ਲਿਜਾ ਕੇ। ਉਹਨਾਂ ਨੇ ਸਾਡੀ ਜਾਨ ਬਚਾਈ, ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਜੀ ਪੁਲਿਸ ਦਾ। ਪੁਲਿਸ ਤਾਂ ਮੌਕੇ ਤੇ ਆ ਗਈ ਸੀ ਕੋਈ ਘੰਟੇ ਕੁ ਤੱਕ।
ਕੁਝ ਲੋਕ ਆਏ ਸੀ, ਪੂਰਾ ਮਾਮਲਾ ਕੀ ਹੈ?
ਇੱਕ ਕੱਲ ਇੰਟੀਮੇਸ਼ਨ ਆਈ ਸੀਗੀ ਜੀ। ਇਹਦੇ ਵਿੱਚ ਸਾਨੂੰ ਰੋਸ਼ਨਦੀਨ ਹੈਗੇ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦਾ ਘਰ ਹੈਗਾ ਜੀ ਤੇ ਇੱਕ ਆਪਣਾ ਅਵਤਾਰ ਮਹੇ ਨਾਮ ਦਾ ਬੰਦਾ ਹੈਗਾ, ਕੁਝ ਨਿਹੰਗ ਸਿੰਘਾਂ ਦੀ ਮਦਦ ਨਾਲ ਉੱਥੇ ਜ਼ਮੀਨ ਦੇ ਉੱਤੇ ਕਬਜ਼ਾ ਕਰਨਾ ਚਾਹ ਰਿਹਾ ਹੈਗਾ ਜੀ, ਜਿਸ ਦੇ ਉੱਤੇ ਆਪਾਂ ਉਹਨਾਂ ਦੀ ਇੰਟੀਮੇਸ਼ਨ ਦੇ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ 47 ਨੰਬਰ ਮੁਕੱਦਮਾ ਹੈ ਜਿਹੜਾ ਦਰਜ ਰਜਿਸਟਰ ਕੀਤਾ ਜੀ।
ਕਾਰਨ ਕਦੋਂ ਤੱਕ ਗਏ ਕਿ ਕਿਉਂ ਪ੍ਰਾਪਰਟੀ ਅਵਤਾਰ ਮਿਲਦੇ ਸੀ, ਕਿਆ ਪੂਰਾ ਮਾਮਲਾ ਕੀ ਸੀ?
ਇਹ ਦੋਵਾਂ ਦਾ ਪਹਿਲਾਂ ਹੀ ਪ੍ਰਾਪਰਟੀ ਡਿਸਪਿਊਟ ਚੱਲ ਰਿਹਾ ਹੈਗਾ ਜੀ। ਜ਼ਮੀਨ ਇੱਕ ਪਾਰਟੀ ਨੇ ਵੇਚੀ ਹੈਗੀ ਹੈ ਜੀ, ਦੂਸਰੀ ਨੇ ਖਰੀਦੀ ਹੈਗੀ ਹੈ ਤੇ ਕੁਝ ਪੋਜੈਸ਼ਨ ਦਾ ਇਹਨਾਂ ਦਾ ਆਪਸ ਦੇ ਵਿੱਚ ਲੜਾਈ ਝਗੜਾ ਸੀਗਾ, ਜਿਸ ਦੇ ਸੰਬੰਧ ਵਿੱਚ ਕੱਲ ਇੱਕ ਪਾਰਟੀ ਅਵਤਾਰ ਮਹੇਰੀ ਇੱਥੇ ਪਹੁੰਚੀ ਹੈਗੀ ਹੈ ਤੇ ਬਾਕੀ ਹੁਣ ਅੱਗੇ ਵੈਰੀਫਾਈ ਕਰਕੇ ਤੁਹਾਡੇ ਜੋ ਵੀ ਧਿਆਨ ਵਿੱਚ ਲਿਆਵਾਂਗੇ।
ਪਤਾ ਲੱਗਿਆ ਕਿ ਕੁਝ ਨਿਹੰਗ ਦੇ ਗਏ ਸੀ, ਹਥਿਆਰ ਮਾਰੂ ਹਥਿਆਰ ਲੈ ਕੇ ਗਏ ਸੀ ਤੇ ਕੀ ਮਿਲਿਆ ਤੁਹਾਨੂੰ ਮੌਕੇ ਤੇ?
ਇਹਨਾਂ ਦੇ ਉੱਤੇ ਹੈਗਾ ਜੀ ਜਿਹੜਾ ਇੱਕ ਤਾਂ ਏਅਰ ਗਨ ਸੀ, ਉਹ ਰਿਕਵਰ ਹੋਈ ਹੈਗੀ ਹੈ ਤੇ ਹੋਰ ਡਾਂਗਾਂ ਵਗੈਰਾ ਸੀਗੀਆਂ, ਉਹ ਰਿਕਵਰ ਹੋਈਆਂ ਨੇ ਜੀ। ਇਹਨਾਂ ਸਾਰਿਆਂ ਦੀ ਅਰੈਸਟ ਪੈ ਦਿੱਤੀ ਹੈ।
ਘਰ ਦਾ ਸਮਾਨ ਵੀ ਬਾਹਰ ਸੁੱਟਿਆ ਪਤਾ ਲੱਗਿਆ?
ਹਾਂਜੀ, ਇਸੇ ਚੀਜ਼ ਦੇ ਉਹਨਾਂ ਤੇ ਪਰਚਾ ਦਿੱਤਾ ਗਿਆ ਜੀ।
ਸੈਕਸ਼ਨ ਕੀ ਕੀ ਲੱਗਿਆ ਜੀ?
ਇਹਦੇ ਵਿੱਚ ਆਪਣਾ 329 4 62, 351 ਸਬਸੈਕਸ਼ਨ 2, 191 ਸਬਸੈਕਸ਼ਨ 3 ਤੇ 190 BNS ਦੇ ਵਿੱਚ ਇਹਨਾਂ ਦੇ FIR ਦਰਜ ਕੀਤੀ ਹੈ।
ਹੁਣ ਅਗਲੀ ਕਾਰਵਾਈ ਕੀ ਹੋਈ?
ਹੁਣ ਅੱਗੇ ਇਹਦੇ ਉੱਤੇ ਆਪਾਂ ਇਨਵੈਸਟੀਗੇਸ਼ਨ ਕਰਾਂਗੇ ਜੀ, ਜੋ ਜੋ ਪ੍ਰੂਫ ਸਾਹਮਣੇ ਆ ਗਏ ਉਹਦੇ ਹਿਸਾਬ ਨਾਲ ਅੱਗੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਜ਼ਮਾਨਤ ਹੋ ਗਈ ਹੈ?
ਹਾਂਜੀ, ਬੇਲੇਬਲ ਅਫੈਂਸ ਹੈਗਾ ਤੇ ਇਹਨਾਂ ਨੂੰ ਅਰੈਸਟ ਕਰਕੇ ਮੁਕੱਦਮਾ ਤੇ ਕੀਤਾ ਗਿਆ।